ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋ ਬਾਈ ਤਾਜ਼ੀਆਂ ਸੂਈਆਂ, ਇੱਕ ਗੱਭਣ। ਆਓ ਪੁੱਛ ਲੈਨੇ ਆ ਬਾਈ ਤੁਹਾਡੇ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ ਜੀ?
ਬਹੁਤ ਵਧੀਆ ਬਈ।
ਵਧੀਆ ਚੱਲਦਾ ਵੀਰੇ ਕੰਮ ਕਾਰ?
ਕੰਮ ਵਧੀਆ ਚੱਲਦਾ ਡਾਕਟਰ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਛੰਨਾ ਗੁਲਾਬ ਸਿੰਘ ਪਿੰਡ ਹੈ, ਸੰਗਾਰਾ ਨੌ, ਤਪਾ ਤਹਿਸੀਲ ਹੈ, ਬਰਨਾਲਾ ਜ਼ਿਲ੍ਹਾ ਜੀ।
ਠੀਕ ਹੈ ਬਾਈ। ਨੇੜੇ ਪਿੰਡ? ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਭਦੌੜ ਹੈਗਾ ਡਾਕਟਰ।
ਮੋਬਾਈਲ ਨੰਬਰ ਬੋਲ ਦਿਓ।
ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਸੌ ਉਨਾਸੀ।
ਹੂੰ ਤੇਤੀ ਪੰਜ ਸੌ ਉਨਾਸੀ।
ਬਾਕੀ ਡਾਕਟਰ ਗੱਲ ਕੀ ਆ, ਆਪਾਂ ਹਰੇਕ ਵੀਡੀਓ ਦੱਸਦੇ, ਜਦੋਂ ਵੇਲੇ ਬਹਿਰ ਲੈਣੀ ਆ ਵੀ ਨਰਕ ਭਰ ਕੇ ਲੈ ਲੈ।
ਹੂੰ ਠੀਕ ਹੈ ਬਾਈ।
ਆਪਣੀਆਂ ਉਹਨਾਂ ਲਿਆਂਦੀਆਂ ਵਾਂ ਘਰ ਦੀ ਆਪਣੀ ਕੋਈ ਨਹੀਂ, ਜਿਵੇਂ ਮਾਲਕ ਕਹਿੰਦੇ ਆਪਾਂ ਉਵੇਂ ਕਹਿ ਕੇ ਦੇਣੀਆਂ, ਆਪਣੀ ਕੋਈ ਘਰੇ ਨਹੀਂ ਚੋਈ ਹੁੰਦੀ।
ਹੂੰ ਠੀਕ ਹੈ ਬਾਈ।
ਇਹ ਤੜਕੇ ਸੂਈ ਆ, ਉਹ ਕੱਲ ਦੀ ਸੂਈ ਹੈ।
ਹੂੰ ਠੀਕ,
ਹਾਂ, ਜਿਹੜੇ ਵੀ ਲੈਣੀ ਆ ਵੀ ਤਸੱਲੀ ਗੱਲ, ਜਦੋਂ ਆਪਣੇ ਘਰੋਂ ਬਾਗੀ ਆਪਣੀ ਕੋਈ ਤਸੱਲੀ ਨਹੀਂ।
ਬਹੁਤ ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ,
ਇਹ ਡਾਕਟਰ ਦੂਜਾ ਸੂਆ ਸੂਈ ਹੈ, ਇਹ ਤੜਕੇ ਸੂਈ ਹੈ।
ਕਦੋਂ ਸੂਈ ਆ ਬਾਈ?
ਜੇਰ ਜੂ ਡਾਕਟਰ ਕੰਪਲੀਟ ਦਿਖਾ ਦਿਓ, ਅੱਜ ਨਾੜੂਆ ਨੂੜੂਆ ਦਿਖਾ ਦਿਓ ਬੱਚੇ ਦਾ ਜਮਾ ਕੰਮ।
ਤੇ ਬੱਚਾ ਕੀ ਆ ਬਾਈ?
ਬੱਚਾ ਮਗਰ ਜੀ।
ਬੱਚਾ ਬਾਈ ਨਾੜੂਆ ਨਾਲ ਆ।
ਹਾਂ, ਨਾੜੂਆ ਦੇਖ ਲਓ ਜਮਾ ਅੱਲਾ ਪਿਆ। ਵੱਡੀ ਗੱਲ ਕੀ ਹੈ ਡਾਕਟਰ, ਵੱਡੀ ਗੱਲ ਕੀ ਹੈ ਡਾਕਟਰ, ਠੰਡੀ ਸੀਲ ਦੇਖੋ ਲੈ, ਲੈ ਜਿਵੇਂ ਮਰਜ਼ੀ ਭਾਈ ਆ।
ਹੂੰ ਤੇ ਜੇਰ ਵੀ ਆ ਪਈ ਆ। ਠੀਕ ਆ ਬਾਈ। ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹਿ, ਕੋਈ ਚੱਕਰ ਨਹੀਂ, ਕਹਿੰਦੀ ਕਰਮ ਵਾਲੀ ਕੁਛ।
ਬਾਕੀ ਡਾਕਟਰ ਥਾਂ ਤੋਂ ਵਿਖਾਏ, ਥਾਂ ਤੋਂ ਬਹੁਤ ਚੰਗਾ ਲੱਗਿਆ ਲੈ।
ਕਿਆ ਬਾਤ ਆ, ਆਰਡਰ ਬੜਾ ਚੰਗਾ ਹਨਾ ਬਾਈ।
ਹਾਂ, ਬਹਿਰੀ ਬਹੁਤ ਚੰਗੀ ਹੈ ਡਾਕਟਰ। ਬਾਕੀ ਨਾਲਾਂ ਨੂਰਾਂ ਲੇਵੇ ਤੇ ਬਹੁਤ ਹੈ, ਲੈ ਲੇਵਾ ਲੂਵਾ ਬਹੁਤ ਚੰਗਾ।
ਹੂੰ ਨਾੜਾ ਨੂੜਾ ਫੁੱਲ ਚੰਗਾ, ਲੇਵਾ ਕਮਾਲ ਦਾ, ਕੱਲਾ ਕੱਲਾ ਥਣ ਲੈ, ਮੁੱਠੀ ਵਾਲਾ ਥਣ, ਚਾਰੇ ਥਣ ਪੂਰੇ ਵਿੱਥੀ ਤੇ।
ਹਾਂ, ਬਾਕੀ ਲੇਵਾ ਡਾਕਟਰ ਖਰਾਬ ਨਹੀਂ ਹੁੰਦਾ ਛੇਤੀ ਬਹਿਰ ਦਾ।
ਹੂੰ ਸਹੀ ਗੱਲ ਆ ਬਾਈ, ਕੋਈ ਟੁੱਟ ਮਾਜਾ ਲੇਵਾ ਨਹੀਂ, ਫਿਕਸ ਜਿਹਾ ਆਰਡਰ ਆ, ਛੇਤੀ ਪ੍ਰੋਬਲਮ ਨਹੀਂ ਆਉਂਦੀ ਬਾਈ।
ਹਾਂ,
ਥਣ ਲੇਵਾ ਬੜਾ ਕਮਾਲ, ਮੁੱਠੀ ਵਾਲਾ ਥਣ, ਗੁਲਾਬੀ ਥਣ ਲੱਗਿਆ।
ਥਾਂ ਡਾਕਟਰ ਬਹੁਤ ਚੰਗਾ ਲੱਗਿਆ। ਬਹਿਰ ਬਣੂ ਬਣੂ ਬਹੁਤ ਆ ਜੇ ਮਨ ਤੜਕੇ ਦਾ ਪੰਜ ਸਾਢੇ ਪੰਜ ਕਿਲੋ ਬੋਹਾ ਕੱਢਿਆ ਬੱਚਾ ਚੰਗਾ ਕੇ।
ਠੀਕ ਆ।
ਵੱਡੀ ਗੱਲ ਕੀ ਡਾਕਟਰ, ਇਹ ਬਹਿ ਦਾ ਭਲਾ ਇੱਥੇ ਹੀ ਆ, ਇਹ ਥੱਲੇ ਨਾ ਸੀਸਨ ਤਾਂ ਬਾਹਲੀ ਹੈ, ਜਿੱਧਰ ਦੀ ਮਰਜ਼ੀ ਹੋਵੇ ਜੀ, ਜਮਾਂ ਹੀ ਨਹੀਂ ਕਹਿੰਦੀ ਡਾਕਟਰ ਕੁਛ।
ਹੂੰ ਹੂੰ ਕਹਿੰਦੀ ਕੁਛ ਨਹੀਂ ਹੈ ਨਾ ਕਰਮ ਵਾਲੀ। ਕਿਆ ਬਾਤ ਆ ਬਾਈ। ਤੋਰਾ ਤਾਰਾ ਚੰਗਾ, ਜਰਸੀ ਨਸਲ ਆ, ਗਰਮੀ ਨਹੀਂ ਮੰਨਦੀ, ਫੈਂਡ ਫੂੰਡ ਕਰਮ ਵਾਲੀ ਦੀ ਫੁੱਲ ਚੰਗੀ ਆ।
ਬਾਕੀ ਡਾਕਟਰ ਡਾਕਟਰ ਜਰਸੀ ਦੀ ਮੰਗ ਬਹੁਤ ਹੈ ਇਹਦੀ।
ਮੰਗ ਬਹੁਤ ਆ, ਸਹੀ ਗੱਲ ਆ।
ਹਾਂ, ਇਹ ਮਿਲਦੀ ਬਹੁਤ ਘੱਟ ਹੈ।
ਮਿਲਦੀ ਮਿਲਦੀ ਬਹੁਤ ਘੱਟ ਆ, ਮੰਗ ਬਹੁਤ ਜ਼ਿਆਦੇ ਆ।
ਹਾਂ ਹਾਂ,
ਆਰਡਰ ਦਿਖਾਉਂਦੇ ਆ ਬਈ, ਆਰਡਰ ਦੀ ਜਿਹੜੀ ਕੁਆਲਿਟੀ ਹੈ ਨਾ ਕਮਾਲ ਦੀ ਆ, ਦੇਖਣ ਵਾਲਾ। ਦੇਖੋ ਬਾਈ, ਕਿਆ ਬਾਤ ਆ, ਸੋਹਣਾ ਆਰਡਰ ਕਰਮ ਵਾਲੀ ਦਾ ਤਿਆਰ ਕਰਿਆ ਵਾ। ਮੁੱਠੀ ਵਾਲਾ ਥਣ, ਚਾਰੇ ਥਣ ਪੂਰੀ ਵਿੱਥੀ ਤੇ ਇੱਕੋ ਜੀ ਗੈਪ ਤੇ ਲੱਗੇ ਹੋਏ।
ਬਾਕੀ ਡਾਕਟਰ ਧਾਰਾਂ ਵੀ ਭਲਾਈ ਮਾਰਦੇ, ਹਿੱਲਣਾ ਦਾ ਕੰਮ ਹੀ ਗੱਲ ਹੈ ਜਮਾਂ ਹੀ ਡਾਕਟਰ।
ਹੂੰ ਕਹਿੰਦੀ ਕੁਛ ਨਹੀਂ ਹੈ। ਲੈ ਬਈ ਚੋਣ ਚੈੱਕ ਕਰਿਓ, ਕੋਈ ਚੱਕਰ ਨਹੀਂ।
ਆ ਕੋਈ ਵਾਲਾ ਹਮਾ ਕੇ ਦਿਖਾ ਦੇ, ਕੋਈ ਚੱਕਰ ਨਹੀਂ। ਲੈ ਲਓ
ਲੈ ਬਈ, ਹੂੰ ਚੋਣ ਬੜਾ ਚੰਗਾ ਹਨਾ।
ਡਾਕਟਰ, ਚਵਾਈ ਤਾਂ ਬਾਹਲੀ ਚੰਗੀ ਆ। ਲੈ
ਹੂੰ ਲੈ ਬਈ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਹਿੱਲਣਾ ਕਰਮ ਵਾਲੀ ਨੇ ਭੋਰਾ ਨਹੀਂ।
ਲਓ
ਕਿਆ ਬਾਤ ਆ। ਲੈ
ਡਾਕਟਰ, ਦਾਦੀ ਆ ਵੀ ਧਾਰ ਬਾਈ ਦੀ ਹੈ ਥੱਲੇ, ਸਫਾਈ ਸਫੂਈ ਬਹਿਰ ਦੀ ਬਾਹਲੀ ਹੈ।
ਹੂੰ ਸਹੀ ਗੱਲ ਆ ਬਾਈ।
ਹਾਂ, ਬਾਕੀ ਥਣ ਡਾਕਟਰ ਬਹੁਤ ਚੰਗਾ ਲੱਗਿਆ ਲੈ, ਪੂਰਾ ਮੁੱਠੀ ਵਾਲਾ ਥਣ ਹੈ, ਦੋਨੇ ਪਾਸੇ ਦਿਖਾ ਦੀ ਡਾਕਟਰ, ਸਾਫ ਸੁਥਰੀ ਬਾਹਲੀ ਆ ਫਿਰ।
ਮੁੱਠੀ ਵਾਲਾ ਥਣ ਕੱਲਾ ਕੱਲਾ। ਹੂੰ ਕਿਆ ਬਾਤ,
ਹਾਂ, ਬਾਕੀ ਦਿਖਾ ਦੇ ਡਾਕਟਰ, ਲੇਵਾ ਮਗਰ ਮੂੰਹ ਦਾ ਲੇਵਾ ਪੂਰਾ, ਇਧਰੋਂ ਵੀ ਦਿਖਾ ਦੀ, ਠੰਡੀ ਸੀਲ ਬਹੁਤ ਹੈ।
ਸਹੀ ਗੱਲ ਆ। ਨਾੜਾ ਨੂੜਾ ਫੁੱਲ ਆ ਲੇਵੇ ਤੇ ਬਈ।
ਹਾਂ, ਬਾਕੀ ਡਾਕਟਰ ਥਣਾਂ ਦੀ ਬਿੱਥੀ ਬੁੱਥੀ ਬਾਹਲੀ ਹੈ, ਅੱਜ ਵਿਸ਼ਾਂ ਤੋਂ ਦਿਖਾ ਦੇ ਸਮਾਰ ਕੇ।
ਹੂੰ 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 ਸਹੀ ਗੱਲ ਆ ਬਾਈ। ਲੈ ਕਿਆ ਬਾਤ।
ਹਾਂ, ਬਿੱਥੀ ਬੁੱਥੀ ਬਹੁਤ ਆ, ਬਾਕੀ ਵਿਸ਼ਾਨ ਲੇਵਾ ਦਿਖਾ ਡਾਕਟਰ, ਲੇਵਾ ਮਗਰ ਨੂੰ ਦੇਖ ਲੈ, ਮਗਰ ਦਿਖਾਉਂਦੀ ਹੈ, ਬਾਹਰ ਲੇਵਾ ਕੱਢੀ ਫਿਰਦੀ ਹੈ।
ਹਾਂ, ਬਾਹਰ ਲੇਵਾ ਦਿਖਾਉਂਦੀ ਆ, ਲੱਤਾਂ ਤੋਂ ਬਾਹਰ ਲੇਵਾ ਕੱਢ ਕੇ ਖੜੀ ਆ।
ਹਾਂ, ਬਾਕੀ ਵੱਡੀ ਗੱਲ ਕੀ ਹੈ ਡਾਕਟਰ, ਠੰਡੀ ਸੀਲ ਬਹੁਤ ਹੈ।
ਹੂੰ
ਬਾਕੀ ਮੂੰਹ ਮੱਥਾ ਦਿਖਾ ਦੇ, ਨਸਲ ਬਹੁਤ ਆ, ਕੋਈ ਐ ਨਹੀਂ ਵੀ ਕਹਿੰਦਾ ਦੋਗਲੀ ਆ।
ਮੁੱਲ ਫੋਨ ਤੇ ਹੋ ਜੂ।
ਹਾਂ, ਮੁੱਲ ਫੋਨ ਤੇ ਕਰਾਂਗੇ ਡਾਕਟਰ, ਕਰਾਂਗੇ ਜਾਇਜ਼। ਬਾਕੀ ਨਸਲ ਦੇਖ ਡਾਕਟਰ, ਦੇਖ ਜਾਤ ਜੂਤ ਬਹੁਤ ਆ ਬੈੜ ਦੀ, ਬਹੁਤ ਚੰਗਾ ਡਾਕਟਰ।
ਨਸਲ ਬੜੀ ਚੰਗੀ ਆ ਬਾਈ, ਕਿਆ ਬਾਤ। ਫੇਸ ਦੇਖ ਹਨਾ, ਛੋਟਾ ਜਿਹਾ ਫੇਸ ਆ, ਬੋਦੀ ਬਾਦੀ ਬਹੁਤ ਚੰਗੀ ਆ।
ਹਾਂ, ਦੂਜਾ ਸੂਆ, ਜਵਾਨੀ ਚ ਹੀ ਆ ਜੇ।
ਕੱਦ ਬਿੱਡ ਵੀ, ਕੱਦ ਵੀ ਚੰਗਾ, ਕੋਈ ਛੋਟੀ ਨਹੀਂ।
ਕੱਦ ਵੀ ਡਾਕਟਰ ਪੂਰਾ ਵਧੀਆ, ਚਫਾ ਬੇੜਾ ਜਿੱਦਾਂ, ਕੋਈ ਕੱਦ ਛੋਟਾ ਨਹੀਂ।
ਹੂੰ ਛੋਟਾ ਨਹੀਂ ਕੱਦ, ਸਹੀ ਸਹੀ ਗੱਲ ਆ ਬਾਈ।
ਹਾਂ, ਡਬਲ ਆ ਕੱਦ ਕੁੱਦ ਪੂਰਾ। ਵੱਡੀ ਗੱਲ ਕੀ ਆ ਡਾਕਟਰ, ਸੀਲ ਠੰਡੀ ਵਾਲੀ ਗੱਲ ਹੈ।
ਹਾਂ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ।
ਹਾਂ,
ਅੱਗੇ ਭਰਾ ਦੋ ਨੰਬਰ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਤੀਜੇ ਸੂਏ ਸੂਈ ਆ, ਕੱਲ ਸੂਈ ਆ ਇਹ।
ਹੂੰ ਕੱਲ ਸੂਈ ਆ।
ਹਾਂ, ਇਹਦੇ ਮਗਰ ਬੱਚੀ ਆ ਡਾਕਟਰ, ਬੱਚੀ ਜਲਸੀ ਆ ਜਮਾ।
ਬੱਚਾ ਕੀ ਦਿੱਤਾ? ਬੱਚੀ ਚੰਗੀ ਆ ਨਾ, ਉਹ ਕੱਦ ਵਾਲੀ ਆ ਬੱਚੀ।
ਹਾਂ ਡਾਕਟਰ, ਬੱਚੀ ਵੀ ਜਲਸੀ ਆ ਤੇ ਬੱਚੀ ਬਹੁਤ ਚੰਗੀ ਆ।
ਹੂੰ ਕੱਦ ਦੇਖੋ ਬੱਚੀ ਦਾ ਨਾਲੇ ਤੋਂ।
ਹਾਂ, ਕੱਦ ਕੁੱਦ ਬਹੁਤ ਆ। ਬਾਕੀ ਬੱਚੀ ਦੇ ਡਾਕਟਰ ਜਲਸੀ ਆ, ਪੂਰੀ ਪਿਓਰ ਬੱਚੀ ਆ। ਜੇ ਆਪਾਂ ਕਹਿ ਦਈਏ ਕੋਈ ਦੋਗਲੀ ਨਹੀਂ ਬੱਚੀ।
ਸਹੀ ਗੱਲ ਆ ਬਾਈ। ਹੂੰ ਕਿੰਨੇ ਕ ਬੋਲੇ ਤੇ ਆ ਫਿਰ ਹੁਣ?
ਡਾਕਟਰ ਇਹ ਥੱਲੇ ਮੰਨਿਆ ਆਪਾਂ ਤੜਕੇ ਪੰਜ ਸਾਢੇ ਪੰਜ ਕਿਲੋ ਦੁੱਧ ਕੱਢਿਆ।
ਹੂੰ ਠੀਕ ਆ।
ਹਾਂ, ਆਪਾਂ ਖਾਲੀ ਨਹੀਂ ਕਰੀ ਹਲੇ।
ਦੇਖੋ ਕਿੰਨਾ ਦੁੱਧ ਚਵਾਇਆ ਵਾ ਬਾਈ ਇਹਦਾ?
ਵੀਹ ਕਿਲੋ ਦੱਸਿਆ ਡਾਕਟਰ ਮਾਲਕਾਂ ਨੇ।
ਅੱਛਾ।
ਹਾਂ, ਆਪਣੇ ਕੋਲ ਆਈ ਹੈ ਕੱਲ।
ਹੂੰ ਠੀਕ ਆ।
ਹਾਂ, ਬਾਕੀ ਚਵਾਈ ਚ ਵੀ ਬਤਾ ਮਾਰੇ, ਚੋਣ ਚਾਣ ਬਹੁਤ ਚੰਗਾ, ਥਾਂ ਲੇਵਾ ਬਹੁਤ ਸਾਫ ਆ ਡਾਕਟਰ।
ਹੂੰ ਠੀਕ ਆ ਬਾਈ।
ਵੱਡੀ ਗੱਲ ਕੀ ਆ ਡਾਕਟਰ, ਸੀਲ ਠੰਡੀ ਥੋੜਾ ਬੱਚੇ ਦਾ ਕਰਦੀ ਆ।
ਹੂੰ ਥੋੜਾ ਬੱਚੇ ਦਾ ਜ਼ਰੂਰ ਕਰਦੀ ਆ, ਕੱਦ ਕਾਠ ਵਾਲੀ ਆ, ਰਾਜੀ ਆ, ਸਮੀ ਪਲੀ ਆ, ਥਣ ਬੜਾ ਕਮਾਲ ਦਾ। ਵੱਡੀ ਗੱਲ ਬੱਚਾ ਵੀ ਮਗਰ ਬੱਚੀ ਆ, ਬੱਚੀ ਵੀ ਕੁਆਲਿਟੀ ਵਾਲੀ ਆ। ਲੇਵਾ ਦੇਖੋ ਬਾਈ, ਗੁਲਾਬੀ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਨਾੜਾਂ ਦੇਖੋ ਬਾਈ, ਦੁੱਧ ਵਾਲੀ ਨਾੜ ਕਿੰਨੀ ਚੰਗੀ ਆ ਨਾ। ਹੂੰ ਚਵਾਈ ਚੁਈ ਬਾਈ ਕਹਿੰਦਾ ਨੰਬਰ ਵਨ ਆ, ਕੋਈ ਚੱਕਰ ਹੀ ਨਹੀਂ ਬਾਈ। ਤੇ ਬਾਕੀ ਧਾਰਾਂ ਧੂਰਾਂ ਮਾਰ ਕੇ ਦਿਖਾ ਲੈ ਬਾਈ, ਚਵਾਈ ਚੈੱਕ ਕਰੋ, ਚੋਣ ਬੜਾ ਚੰਗਾ ਹਨਾ।
ਲਓ, ਚੋਣ ਡਾਕਟਰ ਬਹੁਤ ਚੰਗਾ ਇਹਦਾ ਵੀ।
ਹੂੰ ਕਹਿੰਦੀ ਲੈ ਗਰਮ ਵਾਲੀ ਕੁਛ ਨਹੀਂ, ਚਵਾਈ ਚਵਾਈ ਬੜੀ ਚੰਗੀ ਆ ਲੈ ਬਾਈ।
ਹਾਂ, ਸਾਫ ਸੁਥਰੀ ਡਾਕਟਰ ਬਹੁਤ ਹੈ। ਚਵਾਈ ਡਾਕਟਰ ਸਾਰੀਆਂ ਵੈੜਾਂ ਨੂੰ ਸਾਫ,
ਜੇ ਕਿਆ ਬਾਤ ਆ, ਚਵਾਈ ਬੜੀ ਚੰਗੀ ਆ ਹਨਾ।
ਡਾਕਟਰ ਚੋਣ ਸਾਰੀਆਂ ਵੈੜਾਂ ਦੀ ਬਹੁਤ ਸਾਫ ਹੈ।
ਹੂੰ ਜਿਵੇਂ ਮਰਜੀ ਬੈਠਾ ਰਹੇ, ਜਿਵੇਂ ਮਰਜੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ ਬਾਈ, ਕੋਈ ਨਿਆਣਾ ਨਹੀਂ ਪਾਇਆ, ਕੋਈ ਚੱਕਰ ਹੀ ਨਹੀਂ ਬਾਈ।
ਚੋਣ ਨਹੀਂ ਆਪਾਂ ਡਾਕਟਰ ਮਾੜਾ ਲੈਂਦੇ, ਲੈ ਕੋਈ ਚੱਕਰ ਹੀ ਨਹੀਂ ਡਾਕਟਰ ਇਹਨੂੰ। ਲੈ ਲਓ,
ਲੈ ਕਿਆ ਬਾਤ ਆ, ਠੰਡੀ ਸੀਲ ਆ, ਆਰਡਰ ਚੰਗਾ, ਥਣ ਲੇਵਾ ਚੰਗਾ, ਕਰਮਾਈ ਦਾ ਬੱਚਾ ਮਗਰ ਬੱਚੀ। ਮੁੱਲ ਜਾਇਜ਼ ਹੋਊ ਬਾਈ?
ਮੁੱਲ ਡਾਕਟਰ ਆਪਣੇ ਜਾਇਜ਼ ਹੋਣਗੇ, ਮੁੱਲ ਤਾਂ ਆਪਾਂ ਵਾਅਦੇ ਕਰਦੇ ਨਹੀਂ ਯਾਰ, ਆਪਣੇ ਤਾਂ ਪਹਿਲੇ ਦੂਜੇ ਫੋਨ ਤੇ ਹੀ ਵਿਕ ਜਾਂਦੀਆਂ ਵੈੜਾਂ।
ਠੀਕ ਆ, ਮੁੱਲ ਬਾਈ ਫੋਨ ਤੇ ਹੋਣਾ। ਬਹੁਤ ਠੀਕ ਆ ਬਾਈ।
ਹਾਂ,
ਹੂੰ
ਵੱਡੀ ਗੱਲ ਕੀ ਡਾਕਟਰ, ਲੇਵੇ ਦੀ ਸਾਫ ਸੁਥਰੀ ਬਹੁਤ ਆ, ਉਹ ਠੰਡੀ ਸੀ ਦਾ ਕੋਈ ਚੱਕਰ ਨਹੀਂ, ਐ ਨਹੀਂ ਕੋਈ ਕਹਿੰਦੀ ਜਮੇ।
ਸਹੀ ਗੱਲ ਆ ਬਾਈ।
ਲੈ ਲੈ ਜਿਵੇਂ ਮਰਜ਼ੀ ਬਈ ਡਾਕਟਰ, ਇੱਧਰ ਦੀ ਬਈ ਉੱਧਰ ਦੀ ਬਈ, ਕੁਛ ਵੀ ਨਹੀਂ ਕਹਿਣਾ ਇਹਨੇ।
ਹੂੰ ਕਹਿੰਦੀ ਕੁਛ ਨਹੀਂ ਹੈ ਨਾ। ਕਿਆ ਬਾਤ ਆ, ਜਿਵੇਂ ਮਰਜ਼ੀ ਹੱਥ ਲਈ। ਓਕੇ ਬਾਈ।
ਹਾਂ,
ਅੱਗੇ ਭਰਾ ਤਿੰਨ ਨੰਬਰ, ਕਿਹੜਾ ਸੂਆ,
ਇਹ ਡਾਕਟਰ ਦੂਜਾ ਸੂਆ ਸੂਣ ਵਾਲੀ ਵਹਿੜ ਹੈ।
ਕਿੰਨੇ ਦਿਨ ਲੈਂਦੀ ਆ ਬਾਈ?
ਡਾਕਟਰ ਦਿਨ ਲੈ ਜੂ ਜੇ ਮੰਨ ਕੇ ਚੱਲੋ ਵੀ ਦੋ ਤੋਂ ਚਾਰ ਦਿਨ।
ਦੋ ਤੋਂ ਚਾਰ ਦਿਨ।
ਹਾਂ, ਵੱਡੀ ਬੁੱਢੀ ਬਹੁਤ ਆ, ਬਾਕੀ ਸਵੀ ਭਲੀ ਬਹੁਤ ਆ ਡਾਕਟਰ।
ਕੀ ਹੂੰ ਵੱਡੀ ਚੰਗੀ ਆ ਬਈ, ਸਮੀ ਪਲੀ ਆ, ਆਰਡਰ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ ਨਾ।
ਬੱਚੀ ਡਾਕਟਰ ਬਣੂ ਬਹੁਤ, ਬਾਕੀ ਸਾਫ ਸੁਥਰੀ ਬਹੁਤ ਆ, ਮੂੰਹ ਮਾ ਦਿਖਾ ਦੀ, ਨਸਲ ਨੁਸਲ ਬਹੁਤ ਆ।
ਹੂੰ ਸਹੀ ਗੱਲ ਆ ਬਾਈ।
ਦੁੱਧ ਵੀ ਮਾਲਕਾਂ ਨੇ ਡਾਕਟਰ ਬਾਈ ਤੇਈ ਕਿਲੋ ਪਹਿਲਾਂ ਦਾ ਚੋਇਆ ਦੱਸਿਆ, ਦੂਜਾ ਸੂਆ ਇਹ ਕੀ ਨਾਮ ਆ, ਪੱਚੀ ਛੱਬੀ ਕਿਲੋ ਦੁੱਧ ਚਵਾਉਣਾ ਚਾਹੀਦਾ ਬੈੜ ਨੂੰ।
ਹੂੰ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰੂ।
ਹਾਂ, ਬਾਕੀ ਡਾਕਟਰ ਮੂੰਹ ਮੱਥਾ ਦੇਖ ਦੇ ਡਾਕਟਰ, ਨਸਲ ਬਹੁਤ ਆ ਬੈੜ ਦੀ ਦੇਖ।
ਫੇਸ ਦੇਖੋ, ਫੇਸ ਬੜਾ ਪਿਆਰਾ ਹਨਾ।
ਬਹੁਤ ਜ਼ਿਆਦਾ ਸੋਹਣੀ ਆ ਡਾਕਟਰ ਬੈੜ।
ਸਹੀ ਗੱਲ ਆ, ਫੇਸ ਬੜਾ ਪਿਆਰਾ ਬਈ।
ਹਾਂ, ਬਾਕੀ ਊਂ ਵੀ ਰੰਗ ਕੁਆਲਿਟੀ ਬਹੁਤ ਹੈ, ਰੰਗਬਾਜ਼ ਬਹੁਤ ਚੰਗੀ ਹੈ, ਸਾਫ ਸੁਥਰੀ ਬਹੁਤ ਆ ਬੈੜ।
ਹੂੰ, ਸਹੀ ਗੱਲ ਆ ਬਾਈ। ਹੂੰ,
ਬਾਕੀ ਲੇਵਾ ਦਿਖਾ ਦੀ ਸੰਭਾਲ ਕੇ, ਠੰਡੀ ਸੀ ਵੀ ਬਹੁਤ ਆ ਡਾਕਟਰ ਇਹ।
ਲੇਵਾ ਕਮਾਲ ਦਾ, ਥਣ ਬਹੁਤ ਚੰਗਾ ਲੱਗਿਆ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਨੇੜ ਤੋਂ ਜ਼ਰੂਰ ਚੈੱਕ ਕਰਵਾਵਾਂਗੇ। ਅਡਰ ਦੇਖੋ ਬਾਈ, ਅਡਰ ਕਮਾਲ ਦਾ, ਹਜੇ ਕੱਚੀ ਕੱਚੀ ਆ, ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਖੜੀ।
ਵੱਡੀ ਗੱਲ ਕੀ ਹੈ ਡਾਕਟਰ, ਇਹ ਤੂੰ ਸੀਲ ਠੰਡੀ ਦੇਖ ਡਾਕਟਰ।
ਹੂੰ, ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿੰਦੀ ਕੁਛ ਨਹੀਂ ਹੈ ਨਾ।
ਲੈ ਲੈ, ਜਿਵੇਂ ਮਰਜੀ ਡਾਕਟਰ ਲੈ। ਗੱਬਣਾ ਜਿਵੇਂ ਡਾਕਟਰ ਸੂਈ ਬਹਿ ਥੱਲੇ ਬੰਨੇ ਐ ਬਹਿ ਜਾ, ਕੋਈ ਚੱਕਰ ਹੀ ਨਹੀਂ ਲੈ। ਬਾਕੀ ਥਾਂ ਤੂੰ ਦਿਖਾ ਦੇ ਪੂਰਾ ਮੁੱਠੀ ਵਾਲਾ ਥਾਂ ਡਾਕਟਰ।
ਹੂੰ, ਕਿਆ ਮੁੱਠੀ ਵਾਲਾ ਥਣ ਲੈ, ਛੋਟਾ ਨਹੀਂ ਕੋਈ ਥਣ।
ਹਾਂ ਲੈ ਲੈ, ਬਹੁਤ ਜ਼ਿਆਦਾ ਚੰਗੀ ਆ ਡਾਕਟਰ ਬੈੜ।
ਹੂੰ, ਕਿਆ ਬਾਤ, ਨਾੜਾਂ ਨੂੜਾਂ ਬਹੁਤ ਚੰਗੀਆਂ।
ਮਗਰੋਂ ਲੇਵਾ ਲੂਵਾ ਦਿਖਾ ਦੀ ਡਾਕਟਰ, ਲੇਵਾ ਸਾਫ ਸੁਥਰੀ ਬਹੁਤ ਹੈ।
ਸਹੀ ਗੱਲ। ਹੂੰ, ਮੁੱਲ ਜਾਇਜ਼ ਹੀ ਹੋ।
ਲਓ। ਮੁੱਲ ਡਾਕਟਰ ਜਾਇਜ਼ ਕਰਾਂਗੇ, ਬਾਕੀ ਢਿੱਲ ਢੁੱਲ ਦੇਖ ਬੈਠ ਦੇ ਹਲੇ।
ਹੂੰ, ਢਿੱਲ ਬਹੁਤ ਪਈ ਹੈ ਨਾ, ਬਰੀਕੀ ਚ ਬਹੁਤ ਆ।
ਲੈ ਭਾਈ ਡਾਕਟਰ ਹੁਣ ਪਾਉਣ ਲੱਗੇ ਨੇ, ਮੜੀ ਮੜੀ ਭਾਲ ਪਾ ਚੱਲੀ ਤੇ ਬੈੜ ਬਣੂ ਬਣੂ ਡਾਕਟਰ ਬਹੁਤ, ਜਿੰਨੀ ਕਹਦੇ ਉਨੀ ਬਣਨਾ ਬੈੜ ਨੇ।
ਹੂੰ, ਥਣ ਬਹੁਤ ਚੰਗੇ ਆ।
ਥਣ ਡਾਕਟਰ ਬਾਹਲੀ ਬਿੱਥੀ ਤੇ ਚੰਗਾ ਹੀ ਵਾਹ ਥਣ ਲੇਵਾ।
ਹੂੰ, ਸਹੀ ਗੱਲ ਆ ਬਾਈ।
ਬਾਕੀ ਵੱਡੀ ਗੱਲ ਕੀ ਹੈ ਡਾਕਟਰ, ਊਂ ਦੇ ਬੈੜ ਪੱਧਰੀ ਪੁੱਧਰੀ ਲੇਵੇ ਤੇ ਮੂਹਰੋਂ ਦੇਖ ਡਾਕਟਰ।
ਨਾੜਾਂ ਕਿੰਨੀਆਂ ਚੰਗੀਆਂ ਨਾ, ਨਾੜ ਦੇਖੋ ਬਾਈ ਦੋਨਾਂ ਦੀ, ਕਿਆ ਬਾਤ ਆ।
ਲੈ ਲੈ ਦੇ ਥਣ ਤੋਂ ਡਾਕਟਰ।
ਹੂੰ,
ਹਾਂ, ਬਾਕੀ ਮੂੰਹ ਨੂੰ ਲੇਵਾ ਦੇ ਡਾਕਟਰ ਪੂਰਾ, ਵਜਨ ਵੁਜਨ ਬੈੜ ਦਾ ਬਹੁਤ ਹੈ।
ਸਹੀ ਗੱਲ।
ਬਾਕੀ ਮੂੰਹ ਮੱਥਾ ਦੇ ਡਾਕਟਰ।
ਹੂੰ, ਫੇਸ ਬੜਾ ਪਿਆਰਾ ਹਨਾ, ਤੇ ਮੁੱਲ ਆ ਫੋਨ ਤੇ ਜੋ ਮੁੱਲ ਆ ਜਾਇਜ਼।
ਹਾਂ ਡਾਕਟਰ, ਜਾਤ ਜੂਤ ਬਹੁਤ ਆ ਬੈੜ ਦੀ। ਹਾਂ, ਬਾਕੀ ਮਗਰੋਂ ਵਿਸ਼ਾਲ ਤੋਂ ਸਾਰੀ ਲੇਵੇ ਦੀ ਖੁੱਲੀ ਖੱਲੀ ਬਹੁਤ ਆ ਡਾਕਟਰ।
ਹੂੰ, ਸਹੀ ਗੱਲ ਆ ਬਈ।
ਲਓ।
ਤੇ ਨਗ ਸੀ ਭਰਾ ਕੋਲੇ ਤਿੰਨ ਬਈ, ਤਿੰਨ ਹੀ ਦਿਖਾਤੇ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।